ਬੈਠਾ ਨਾ ਵੇਸਲਾ ਮੈਂ, ਸੁਣ ਲੈ ਧਿਆਨ ਗੱਲ, ਪੁੱਛ ਦੱਸ ਕਰ ਛੇਤੀ ਕੁੜੀ ਨੂੰ ਤੁਰਾਉਣੇ ਆ। ਦੱਸ ਇੱਕ ਪਈ ਸੋਹਣਾ ਘਰ ਸੁਨਿਆਰ ਦਾ, ਰਾਜੇਵਾਲ ਪਿੰਡ ਆਪਾਂ ਮੁੰਡਾ ਦੇਖ ਆਉਣੇ ਆ। ਦੱਸਦੇ ਨੇ ਬਹੁਤ ਲੋਕ ਆਣ ਜਾਣ ਲੱਗਾ ਰਹਿੰਦਾ, ਚੰਗਾ ਘਰ ਬਾਰ ਬੜੇ ਕਾਮੇ ਸਦਵਾਉਂਦੇ ਆ। ਆਪਾਂ ਜੇ ਗਰੀਬ ਨੰਦੋ ਤਾਂ ਕੀ ਗੱਲ ਸੁੱਖ ਜੌਲਾ, ਘਰ ਬਾਰ ਆਪੇ ਪਿੰਡ ਆਪਾ ਅਖਵਾਉਂਦੇ ਆ। ਧੀਏ, ਮੈਂ ਤਾਂ ਬਥੇਰਾ ਸਮਝਾਇਆ ਤੇਰੇ ਪਿਓ ਨੂੰ, ਪਰ ਉਹ ਤਾਂ ਅੱਗੋਂ ਮੇਰੇ ਗਲ ਹੀ ਪੈ ਗਿਆ। ਮੇਰੀ ਤਾਂ ਇੱਕ ਨਹੀਂ ਸੁਣੀ ਉਹਨੇ ਤਾਂ, ਸਗੋਂ ਗੁੱਸੇ 'ਚ ਮੇਰੇ ਤਾਂ ਮਾਰਨ ਤੱਕ ਆਉਂਦਾ ਸੀ ਉਹ। ਇਹਨਾਂ ਨਹੀਂ ਮੰਨਣਾ ਪੁੱਤ, ਤੂੰ ਹੀ ਸਿਆਣੀ ਬਣ ਜਾ, ਭੁੱਲ ਜਾ ਕਾਕੇ ਨੂੰ ਮੇਰੇ ਆਖੇ ਲੱਗ ਕੇ। ਔਰਤ ਦੀ ਤਾਂ ਜੂਨ ਹੀ ਮਾੜੀ ਆ, ਮੱਝ ਗਾਂ ਵਾਂਗੂ ਜਿਹਨੂੰ ਮਰਜ਼ੀ ਦੇ ਰੱਸਾ ਹੱਥ ਫੜਾ ਦਿੰਦੇ ਨੇ ਉਹ ਤਾਂ। ਕਿਹੜੀ ਕਿਸੇ ਨੇ ਪੁੱਛਣਾ ਕਿ ਉਹਦੇ ਦਿਲ 'ਚ ਕੀ ਆ ਤੇ ਕੀ ਨਹੀਂ, ਵੀ ਕੁੜੀ ਕੀ ਚਾਹੁੰਦੀ ਆ ਤੇ ਕੀ ਨਹੀਂ। ਔਰਤ ਹੋਣਾ ਹੀ ਸਭ ਤੋਂ ਵੱਡਾ ਗੁਨਾਹ ਏ, ਜਿਸ ਦੀ ਸਜ਼ਾ ਸਾਰੀ ਉਮਰ ਭੁਗਤਣੀ ਪੈਂਦੀ ਏ। ਨੰਦ ਕੌਰ ਰੋਣ ਹੱਕੀ ਹੋਈ ਬੈਠੀ ਸੀਗੀ। ਧੀਏ, ਮੇਰਾ ਤਾਂ ਵੱਸ ਨਹੀਂ ਚੱਲਦਾ, ਤੇਰੀਆਂ ਖੁਸ਼ੀਆਂ ਲਈ ਮੈਂ ਤਾਂ ਆਪਣਾ ਆਪ ਹੀ ਵਾਰ ਦਿਆਂ। ਇਹਨਾਂ ਦੀਆਂ ਝੂਠੀਆਂ ਇੱਜ਼ਤਾਂ, ਜਾਤ ਬਰਾਦਰੀਆਂ ਤੇ ਰੀਤੀ ਰਿਵਾਜਾਂ ਦੀਆਂ ਤਾਂ ਬੇੜੀਆਂ ਸਿਰਫ ਔਰਤਾਂ ਹੀ ਵਾਸਤੇ ਨੇ। ਇਹਨਾਂ ਦੇ ਸੌੜੇ ਹਿੱਤਾਂ ਵਿਰੁੱਧ ਜਦ ਕੋਈ ਔਰਤ ਬਗਾਵਤ ਦਾ ਝੰਡਾ ਚੁੱਕਦੀ ਆ ਨਾ, ਮਰਦ ਪ੍ਰਧਾਨ ਸਮਾਜ ਇਕਜੁੱਟ ਹੋ ਕੇ ਉਹ ਅਬਲਾ ਤੇ ਚਰਿੱਤਰ ਦਾ ਚੀਰ ਹਰਨ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ। ਬਾਬੇ ਨਾਨਕ ਨੇ ਜਿਹਨੂੰ ਜਗ ਜਨਨੀ ਕਹਿ ਕੇ ਸਨਮਾਨ ਦਿੱਤਾ ਸੀ, ਇਹ ਉਹਨੂੰ ਕੁਲਟਾ, ਵਿਭਚਰਨ, ਵੇਸ਼ਵਾ, ਬੇਅਕਲੀ ਵਰਗੇ ਹੋਰ ਪਤਾ ਨਹੀਂ ਕਿੰਨੇ ਨਾਵਾਂ ਨਾਲ ਨਵਾਜਦੇ ਨੇ। ਆਪ ਜਿੱਥੇ ਮਰਜ਼ੀ ਖੇਹ ਖਾਂਦੇ ਫਿਰਨ, ਪਰ ਔਰਤ ਦੀ ਥੋੜ੍ਹੀ ਜਿਹੀ ਖੁਸ਼ੀ ਲਈ ਇਹਨਾਂ ਦੀ ਇੱਜ਼ਤ, ਆਬਰੂ ਤੇ ਬਰਾਦਰੀ ਦੀ ਮਰਿਆਦਾ ਦਾ ਉਲੰਘਣ ਹੋ ਜਾਂਦਾ ਹੈ, ਜੋ ਇਹਨਾਂ ਨੂੰ ਕਿਸੇ ਵੀ ਹਾਲਤ 'ਚ ਮਨਜ਼ੂਰ ਨਹੀਂ ਹੁੰਦਾ। ਅੱਗ ਲੱਗੇ ਇਹਨਾਂ ਦੀਆਂ ਫੋਕੀਆਂ ਇੱਜ਼ਤਾਂ, ਸੌੜੇ ਰੀਤੀ ਰਿਵਾਜਾਂ ਨੂੰ, ਜੋ ਮੇਰੀ ਧੀ ਦੀਆਂ ਖੁਸ਼ੀਆਂ ਨੂੰ ਗ੍ਰਹਿਣ ਲੱਗ ਰਹੇ ਆ। ਪ੍ਰਤਾਪੀ ਨੂੰ ਬੁੱਕਲ ਵਿੱਚ ਲਈ ਬੈਠੀ ਦੁਖੀ ਨੰਦ ਕੌਰ ਨੇ ਔਰਤਾਂ ਦੇ ਹੁੰਦੇ ਅੱਤਿਆਚਾਰ ਵਿਰੁੱਧ ਬੋਲਦਿਆਂ ਕਿਹਾ, ਜੋ ਸਦੀਆਂ ਤੋਂ ਨਿਰੰਤਰ ਹੁੰਦੇ ਆ ਰਹੇ ਆ ਤੇ ਪਤਾ ਨਹੀਂ ਕਦ ਮੁੱਕਣਗੇ। ਆਪਣੀ ਮਾਂ ਤੋਂ ਸਾਰੀ ਗੱਲ ਸੁਣ ਕੇ ਪ੍ਰਤਾਪੀ ਦੀਆਂ ਤਾਂ ਖਾਨਿਓ ਗਈਆਂ। ਜਿਸ ਦਾ ਖੁਸ਼ੀਆਂ 'ਚ ਉੱਡਦੀ ਫਿਰਦੀ ਦਾ ਪੈਰ ਭੁੰਜੇ ਨਹੀਂ ਨਾ ਲੱਗਦਾ ਸੀ, ਉਸ ਨੂੰ ਅਚਿੰਤੇ ਬਾਜ ਆਣ ਖਾਣ ਪਏ।
ਪ੍ਰਤਾਪੀ ਦੀਆਂ ਤਾਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਹੀ ਲੱਗ ਗਈ ਸੀ, ਜੋ ਅੱਜ ਉਸ ਨੂੰ ਆਪਣਾ ਬਾਪ ਵੀ ਉਹਦਾ ਸਭ ਤੋਂ ਵੱਡਾ ਦੁਸ਼ਮਣ ਲੱਗ ਰਿਹਾ ਸੀ ਤੇ ਉਹ ਬਣਿਆ ਵੀ ਬੈਠਾ ਸੀ। ਮੈਂ ਆਪਣੇ ਸਰਦਾਰ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਉਣਾ ਮਾਂ, ਮੈਨੂੰ ਮਰ ਜਾਣਾ ਮਨਜ਼ੂਰ ਏ, ਪਰ ਆਪਣੇ ਸਰਦਾਰ ਤੋਂ ਬਿਨਾਂ ਹੋਰ ਕਿਸੇ ਦੀ ਨਹੀਂ ਮੈਂ ਹੋ ਸਕਦੀ। ਆਪਣੀ ਮਾਂ ਦੇ ਗਲ ਰੋਂਦੀ ਪ੍ਰਤਾਪੀ ਨੇ ਆਪਣੀ ਮਾਂ ਨੂੰ ਆਖਿਆ। ਜਿਸ ਬਾਪ ਦੀ ਧੀ ਆਪਣੇ ਲਈ ਆਪ ਵਰ ਲੱਭ ਲਏ ਤੇ ਮਾਂ ਨਾਲ ਸਾਥ ਦੇਵੇ, ਉਹ ਬਾਪ ਤੇ ਕੀ ਬੀਤਦੀ ਹੈ, ਇਹ ਉਹੀ ਜਾਣਦਾ। ਗੋਪਾਲੇ ਨੂੰ ਅੱਜ ਧਰਤੀ ਵੇਲ ਨਹੀਂ ਸੀ ਦੇ ਰਹੀ, ਨਹੀਂ ਤਾਂ ਉਹ ਸ਼ਰਮ ਦੇ ਮਾਰੇ ਆਪਣੇ ਆਪ ਨੂੰ ਧਰਤੀ 'ਚ ਸਮਾ ਲੈਂਦਾ। ਅੱਜ ਉਸ ਨੂੰ ਆਪਣਾ ਦੁੱਖ ਦੱਸਣ ਲਈ ਕੋਈ ਯਾਰ ਬੇਲੀ ਨਹੀਂ ਸੀ ਲੱਭ ਰਿਹਾ ਤੇ ਹਰ ਕਿਸੇ ਕੋਲੇ ਇਹੋ ਗੱਲ ਕੀਤੀ ਨਹੀਂ ਸੀ ਜਾਂਦੀ। ਜੇ ਆਪਣਾ ਝੱਗਾ ਚੱਕਾਂਗਾ ਤੇ ਆਪਣਾ ਹੀ ਢਿੱਡ ਨੰਗਾ ਕਰਾਂਗਾ। ਇਹੋ ਸੋਚ ਕੇ ਗੋਪਾਲੇ ਸਿਉਂ ਨੇ ਕਿਸੇ ਕੋਲ ਵੀ ਗੱਲ ਨਹੀਂ ਸੀ ਕਰ ਰਿਹਾ ਕਿ ਲੋਕਾਂ ਨੂੰ ਗੱਲ ਥਿਆਉਣੀ ਚਾਹੀਦੀ ਆ ਤੇ ਉਹ ਗੱਲਾਂ ਦੀ ਡਾਰ ਲਾ ਦਿੰਦੇ ਨੇ। ਉਹ ਤਾਂ ਖੰਭਾਂ ਦੀਆਂ ਡਾਰਾਂ ਬਣਾ ਸਕਦੇ ਆ ਤੇ ਉਹਨਾਂ ਨੂੰ ਕਿਸੇ ਦੀ ਇੱਜ਼ਤ ਨਾਲ ਕੀ। ਗੋਪਾਲੇ ਨੇ ਆਪਣੇ ਆਪ ਨੂੰ ਕਿਹਾ ਤੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਰੰਨ ਅਤੇ ਧੀ ਹੱਥੋਂ ਦੁਖੀ ਸੀ ਗੋਪਾਲਾ ਬਾਪ, ਨੰਦੋ ਨਾਲ ਲਾੜ ਉਹ ਤੁਰਿਆ ਸੀ ਬਾਹਰ ਨੂੰ। ਦੁੱਖ ਸੁੱਖ ਕਰੇ ਬੈਠ ਲੱਗੇ ਗਮਖਾਰ ਤਾਈਂ, ਲੱਭਦਾ ਨਾ ਯਾਰ ਬੇਲੀ ਗੋਪਾਲੇ ਪਰੇਸ਼ਾਨ ਨੂੰ। ਸੋਚਾਂ ਵਿੱਚ ਡੁੱਬਿਆ ਆਵੇ ਨਾ ਸਮਝ ਕੁਝ, ਕਿਹਦੇ ਕੋਲ ਕੱਢੇ ਅੰਦਰ ਚੱਲਦੇ ਤੂਫਾਨ ਨੂੰ। ਦੁਨੀਆ ਜਹਾਨ ਵਿੱਚ ਚੰਗੇ ਨਹੀਂ ਸਾਰੇ ਲੋਕ, ਦੱਸੇ ਕੀ ਗੋਪਾਲਾ ਸੁੱਖ ਜੌਲ ਬੇਈਮਾਨ ਨੂੰ। ਪਰ ਅੰਦਰ ਮੱਚਦੀ ਕ੍ਰੋਧ ਦੀ ਜਵਾਲਾ ਉਹ ਕਿਵੇਂ ਸ਼ਾਂਤ ਕਰੇ? ਉਹਦਾ ਦਿਲ ਕਰੇ ਕਿ ਦੋਵਾਂ ਮਾਵਾਂ ਧੀਆਂ ਨੂੰ ਜਾਨੋਂ ਮਾਰ ਮੁਕਾਵੇ, ਜਿਨ੍ਹਾਂ ਨੇ ਉਹਦੀ ਇੱਜ਼ਤ ਨੂੰ ਮਿੱਟੀ ਵਿੱਚ ਰੋਲਣ ਦੀ ਗਲਤੀ ਕੀਤੀ ਹੈ। ਜਿਸ ਬੰਦੇ ਨੇ ਕਦੇ ਕੁੱਤੇ ਨੂੰ ਸੋਟੀ ਨਹੀਂ ਸੀ ਮਾਰੀ, ਅੱਜ ਉਹਨੂੰ ਇਹੋ ਜਿਹੇ ਪੁੱਠੇ ਸਿੱਧੇ ਖਿਆਲ ਆ ਰਹੇ ਸਨ। ਭੱਠਾ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਇਹੋ ਜਿਹੀ ਔਲਾਦ ਨਾਲ ਤਾਂ ਬੇਔਲਾਦਾ ਹੀ ਚੰਗਾ, ਗੋਪਾਲੇ ਨੇ ਆਪਣੇ ਆਪ ਨੂੰ ਕਿਹਾ। ਇਸ ਤਰ੍ਹਾਂ ਦੀਆਂ ਸੋਚਾਂ ਸੋਚਦਾ ਗੋਪਾਲਾ ਬਹੁਤ ਪਰੇਸ਼ਾਨ ਸੀ, ਨਾ ਕਿਸੇ ਨੂੰ ਕੋਈ ਦੱਸ ਸਕਦਾ ਸੀ। ਫਿਰ ਉਹ ਸੋਚਦਾ ਹੈ ਕਿ ਹੋ ਸਕਦਾ ਸਾਰੇ ਪਿੰਡ ਨੂੰ ਪਹਿਲਾਂ ਹੀ ਪਤਾ ਹੋਵੇ, ਕੀ ਪਤਾ ਕਦੋਂ ਤੋਂ ਇਹ ਦੋਵੇਂ ਮਾਵਾਂ ਧੀਆਂ ਖਿਚੜੀ ਪਕਾ ਰਹੀਆਂ ਹੋਣ। ਉਹਨਾਂ ਨੂੰ ਸਾਰੇ ਲੋਕ ਆਪਣੀਆਂ ਹੀ ਗੱਲਾਂ ਕਰਦੇ ਲੱਗ ਰਹੇ ਸਨ। ਜੇ ਕੋਈ ਉਸ ਵੱਲ ਵੇਖਦਾ ਤਾਂ ਉਹਨੂੰ ਆਪਣੇ ਆਪ ਉੱਤੇ ਬੜੀ ਸ਼ਰਮ ਆਉਂਦੀ ਕਿ ਲੋਕ ਪਤਾ ਨਹੀਂ ਕੀ ਮੇਰੇ ਬਾਰੇ ਕਹਿ ਕੁਝ ਕਹਿੰਦੇ ਹੋਣਗੇ। ਕੋਈ ਮਾੜਾ ਚੰਗਾ ਘਰ ਵੇਖ ਕੇ ਜਿੰਨੀ ਜਲਦੀ ਹੋ ਸਕੇ ਇਹ ਕੁੜੀ ਦਾ ਫਾਹਾ ਵੱਢਣਾ ਹੀ ਕਰਦਾ, ਉਹਨੇ ਆਪਣੇ ਆਪ ਨੂੰ ਕਿਹਾ ਤੇ ਉਹ ਨੇਕੇ ਰਾਜੇ ਨਾਈ ਦੇ ਘਰ ਨੂੰ ਤੁਰ ਪਿਆ, ਜਿਸ ਨੇ ਇੱਕ ਮੁੰਡੇ ਦੀ ਦੱਸ ਪਾਈ ਸੀ। ਨੇਕੇ ਸਿਆਂ, ਘਰ ਹੀ ਆ? ਗੋਪਾਲੇ ਨੇ ਆਵਾਜ਼ ਮਾਰਦਿਆਂ ਪੁੱਛਿਆ। ਉਹ ਆ ਜਾ ਲੰਘਿਆ ਕਿਹੜਾ ਬਾਈ? ਨੇਕ ਸਿਉਂ ਨੇ ਆਵਾਜ਼ ਦਿੱਤੀ।
ਉਹ ਆ ਵੀ ਗੋਪਾਲ ਸਿਆਂ, ਘਰ ਪਰਿਵਾਰ ਦੀ ਕੀ ਗੱਲ ਐ? ਸਭ ਖੈਰ ਸੁੱਖ ਰਾਜੀ ਬਾਜੀ ਆ? ਗੋਪਾਲੇ ਨੂੰ ਪਛਾਣ ਕੇ ਨੇਕੇ ਰਾਜੇ ਨੇ ਬੈਠਣ ਲਈ ਕਹਿੰਦਿਆਂ ਘਰ ਦੀ ਸੁੱਖ ਸਾਂਦ ਪੁੱਛੀ। ਜਾ ਓਏ ਕੁੱਦਿਆ, ਆਪਣੀ ਅੰਬੋ ਨੂੰ ਆਖ ਬਈ ਚਾਹ ਬਣਾਵੇ ਗੋਪਾਲ ਸਿਆਂ ਵਾਸਤੇ ਖੰਡ ਵਾਲੀ। ਨੇਕੇ ਰਾਜੇ ਨੇ ਜਿੰਦਾ ਲਾ ਕੇ ਰੱਖੇ ਟਰੰਕ ਚੋਂ ਖੰਡ ਦੀ ਡੱਬੀ ਕੱਢ ਕੇ ਆਪਣੇ ਪੋਤੇ ਨੂੰ ਫੜਾਉਂਦਿਆਂ ਆਖਿਆ। ਉਹ ਚਾਹ ਨੂੰ ਤਾਂ ਕੀ ਸੀਗਾ, ਐਵੇਂ ਖੇਚਲ ਨਾ ਕਰ ਰਾਜਾ, ਮੈਂ ਗਲਾਸ ਰੱਖ ਕੇ ਇੱਧਰ ਨੂੰ ਤੁਰਿਆ ਆਂ, ਗੋਪਾਲੇ ਨੇ ਨੇਕ ਸਿਉਂ ਨੂੰ ਆਖਿਆ। ਉਹ ਤੂੰ ਕਿਹੜਾ ਰੋਜ਼ ਹੀ ਸਾਡੇ ਘਰ ਆਉਣਾ, ਨਾਲੇ ਪੁੱਤਾਂ ਦੀ ਇਸ ਵਾਰ ਤਾਂ ਠੰਡ ਹੀ ਬੜੀ ਕੀਤੀ ਪਈ ਰੱਬ ਨੇ, ਸਾਰਾ ਦਿਨ ਧੱਦੋ ਧਾਰਾ ਜਿਹਾ ਹੀ ਨਹੀਂ ਲਹਿੰਦਾ। ਦਸ ਦਿਨ ਹੋ ਗਏ ਸੂਰਜ ਦੇਵਤੇ ਹੋਰੀ ਤਾਂ ਛੁੱਟੀ ਤੇ ਗਏ ਹੋਏ ਆ। ਚਾਹ ਨਾਲ ਹੀ ਮਾੜੇ ਮੋਟੇ ਹੱਡ ਤੁਰਦੇ ਆ, ਨਹੀਂ ਤਾਂ ਠੰਡ ਹੀ ਨਹੀਂ ਲਹਿੰਦੀ ਪੁੱਤਾਂ ਦੀ, ਨੇਕੇ ਨੇ ਹੱਸਦੇ ਹੋਏ ਆਖਿਆ। ਹਾਂ ਤੂੰ ਸੁਣਾ, ਕਿਵੇਂ ਆਉਣਾ ਹੋਇਆ ਗੋਪਾਲ ਸਿਆਂ ਤੇਰੇ? ਖੇਸ ਦੀ ਬੁੱਕਲ ਠੀਕ ਕਰਦਿਆਂ ਨੇਕੇ ਰਾਜੇ ਨੇ ਗੋਪਾਲੇ ਨੂੰ ਪੁੱਛਿਆ। ਮੈਂ ਤਾਂ ਰਾਜਾ ਤੇਰੇ ਕੋਲੋਂ ਉਹ ਮੁੰਡੇ ਬਾਰੇ ਪੁੱਛਣ ਆਇਆ ਸੀ, ਜਿਹੜੀ ਤੂੰ ਰਾਜੇ ਵਾਲੇ ਦੀ ਗੱਲ ਕਰਦਾ ਨਹੀਂ ਸੀਗਾ ਮੇਰੇ ਕੋਲ। ਕਿਵੇਂ ਆ ਘਰ-ਬਾਰ ਉਹਨਾਂ ਦਾ? ਤੈਨੂੰ ਤਾਂ ਪਤਾ ਹੀ ਹੋਣਾ। ਜੇ ਬੰਦੇ ਚੰਗੇ ਆ ਤੇ ਆਪਾਂ ਕੁੜੀ ਦਾ ਰਿਸ਼ਤਾ ਕਰ ਦਿੰਨੇ ਆ ਉੱਥੇ, ਗੋਪਾਲੇ ਨੇ ਨੇਕੇ ਨੂੰ ਆਖਿਆ। ਬੰਦੇ ਤਾਂ ਬਹੁਤ ਚੰਗੇ ਆ, ਤਾਂ ਹੀ ਤਾਂ ਤੈਨੂੰ ਦੱਸ ਪਾਈ ਸੀ। ਦੋ ਭਰਾ ਤੇ ਇੱਕ ਭੈਣ ਆ। ਵੱਡੀ ਭੈਣ ਵਿਆਹੀ ਹੋਈ ਆ ਤੇ ਦੋਵੇਂ ਆਪ ਹੀ ਆ। ਘਰੇ ਸੁੱਖ ਨਾਲ ਸੱਤ ਅੱਠ ਡੰਗਰ ਨੇ, ਜਿਨ੍ਹਾਂ ਚੋਂ ਚਾਰ ਪੰਜ ਲਵੇਰੇ ਆ ਤੇ ਦੁੱਧ ਪੁੱਤ ਕਿਸੇ ਚੀਜ਼ ਦੀ ਘਾਟ ਹੀ ਨਹੀਂ। ਸੋਹਣੀ ਸ਼ਤੌਤ ਆ, ਵੱਡੀ ਸਵਾਤ ਆ। ਸਵਾਤ ਦੇ ਨਾਲ ਇੱਕ ਕਮਰਾ, ਨਾਲ ਝਲਾਣੀ ਦੇ ਰਾਹ ਤੇ ਇੱਕ ਬੈਠਕ ਪਾਈ ਹੋਈ ਆ। ਡੰਗਰ ਵੱਛੇ ਤੇ ਤੂੜੀ ਤੰਦ ਲਈ ਅੱਡ ਪਾਇਆ ਹੋਇਆ। ਬਾਕੀ ਕਿਸੇ ਦਿਨ ਚੱਲਾਂਗੇ, ਅੱਖਾਂ ਸੋਰੀ ਕੱਢ ਆਵਾਂਗੇ। ਜੇ ਤੈਨੂੰ ਠੀਕ ਲੱਗਿਆ ਤੇ ਆਪਾਂ ਅੱਗੇ ਗੱਲ ਚਲਾ ਲਾਂਗੇ, ਨਹੀਂ ਆਪਾਂ ਨੂੰ ਤਾਂ ਫੜ ਕੇ ਬਿਠਾਉਣੋਂ ਰਹੇ ਉਹ ਪੁੱਤਾਂ ਦੇ, ਨੇਕੇ ਨੇ ਸਾਰੇ ਘਰ-ਬਾਰ ਬਾਰੇ ਦੱਸਦਿਆਂ ਗੋਪਾਲੇ ਨੂੰ ਕਿਹਾ। ਰਾਜਿਆ, ਚੰਗੇ ਕੰਮ 'ਚ ਦੇਰ ਕਾਹਦੀ? ਜੇ ਤੂੰ ਕੱਲ੍ਹ ਨੂੰ ਵਿਹਲਾ ਐ ਤੇ ਆਪਾਂ ਕੱਲ੍ਹ ਨੂੰ ਨਾ ਚੱਲ ਕੇ ਵੇਖ ਆਉਣੇ ਆ। ਜਿਵੇਂ ਤੂੰ ਦੱਸਦਾ ਬਾਈ ਘਰ-ਬਾਰ ਚੰਗਾ ਹੈ, ਇਹ ਨਾ ਹੋਵੇ ਰੁਕੀ ਜਾਏ। ਚੰਗੇ ਮੁੰਡੇ ਅੱਜ ਕੱਲ੍ਹ ਕਿਤੇ ਧਰੇ ਪਏ ਆ? ਬਾਕੀ ਤੂੰ ਵਿਹਲਾ ਕਿਵੇਂ ਕਰਨੀ ਆ? ਗੋਪਾਲੇ ਨੇ ਆਪਣੇ ਆਪ ਤੇ ਥੋੜ੍ਹਾ ਕਾਬੂ ਪਾਉਂਦੇ ਨੇ ਨੇਕੇ ਰਾਜੇ ਨੂੰ ਕਿਹਾ। ਉਹ ਵੇਲੇ ਨੂੰ ਮੈਂ ਕਿਹੜਾ ਟਿਕਟ ਕਲੈਕਟਰ ਲੱਗਿਆ ਗੋਪਾਲ ਸਿਆਂ, ਬਾਕੀ ਆਪਦੀ ਧੀ ਧਿਆਣੀ ਵਾਸਤੇ ਇੰਨਾ ਤਾਂ ਕਰ ਹੀ ਸਕਦੇ ਆ। ਚੱਲ ਕੱਲ੍ਹ ਨੂੰ ਹੀ ਚਲੇ ਜਾਂਦੇ ਆ, ਜਿਵੇਂ ਤੈਨੂੰ ਠੀਕ ਬੈਠਦਾ। ਚਾਹ ਪੀ ਕੇ ਬਾਟੀ ਥੱਲੇ ਰੱਖਦਿਆਂ ਨੇਕੇ ਰਾਜੇ ਨੇ ਕਿਹਾ।
ਕੱਲ੍ਹ ਜਾਣ ਦਾ ਮਿੱਥ ਕੇ ਵੀ ਗੋਪਾਲੇ ਦਾ ਘਰ ਜਾਣ ਨੂੰ ਦਿਲ ਨਹੀਂ ਸੀ ਕਰ ਰਿਹਾ। ਨੇਕੇ ਰਾਜੋ ਵੱਲੋਂ ਦਿਖਾਇਆ ਆਪਣਾਪਨ ਗੋਪਾਲ ਨੂੰ ਰੱਬੀ ਕਰਾਮਾਤ ਵਾਂਗੂ ਲੱਗਿਆ ਤੇ ਉਸਦੇ ਬੇਚੈਨ ਮਨ ਨੂੰ ਸਕੂਨ ਮਿਲਿਆ। ਇਸ ਲਈ ਉਹ ਸ਼ਾਮ ਤੱਕ ਨੇਕੇ ਦੀਆਂ ਗੱਲਾਂ ਕਰਦਾ ਰਿਹਾ। ਚੰਗਾ ਰਾਜਿਆ, ਮੈਂ ਕੱਲ੍ਹ ਨੂੰ ਸਵਖਤੇ ਹੀ ਆਵਾਂਗਾ, ਤੂੰ ਤਿਆਰ ਰਹੀਂ, ਤੁਰਨ ਲੱਗੇ ਗੋਪਾਲੇ ਨੇ ਨੇਕੇ ਨੂੰ ਯਾਦ ਕਰਾਉਂਦਿਆਂ ਆਖਿਆ ਤੇ ਘਰ ਨੂੰ ਚੱਲ ਪਿਆ। ਅਗਲੇ ਦਿਨ ਆਪਣੇ ਬਾਪੂ ਦੇ ਘਰੋਂ ਬਾਹਰ ਜਾਣ ਤੋਂ ਬਾਅਦ ਪ੍ਰਤਾਪਣੀ ਆਪਣੀ ਮਾਂ ਦੀਆਂ ਮਿੰਨਤਾਂ ਤਰਲੇ ਕਰਨ ਲੱਗੀ। ਮੈਨੂੰ ਬਸ ਆਖਰੀ ਵਾਰ ਆਪਣੇ ਸਰਦਾਰ ਨੂੰ ਮਿਲ ਆਉਣ ਦੇ ਖਾਂ ਮਾਂ, ਫਿਰ ਹੋ ਸਕਦਾ ਸਾਰੀ ਜ਼ਿੰਦਗੀ ਮੈਂ ਉਹਨੂੰ ਵੇਖ ਹੀ ਨਾ ਸਕਾਂ। ਮੈਂ ਤੇਰੇ ਪੈਰੀਂ ਹੱਥ ਲਾਉਣੀ ਆ ਮਾਂ, ਬਸ ਇੱਕ ਵਾਰ ਮਿਲ ਆਉਣ ਦੇ ਖਾਂ ਮਾਂ ਬਣ ਕੇ। ਅੱਜ ਬਾਪੂ ਮੇਰੀ ਕਿਸਮਤ ਦਾ ਪਤਾ ਨਹੀਂ ਕਿਹੋ ਜਿਹਾ ਫੈਸਲਾ ਕਰਕੇ ਆਊਗਾ, ਜੋ ਮੈਨੂੰ ਨਾ ਚਾਹੁੰਦਿਆਂ ਹੋਇਆਂ ਵੀ ਹਰ ਹਾਲੇ ਮੰਨਣਾ ਹੀ ਪੈਣਾ। ਮੈਨੂੰ ਮੇਰੀ ਜ਼ਿੰਦਗੀ ਦੇ ਕੁਝ ਪਲ ਉਧਾਰੇ ਦੇ ਦੇ ਮਾਂ, ਫਿਰ ਮੈਂ ਕਦੇ ਵੀ ਤੇਰੇ ਤੋਂ ਕੁਝ ਨਹੀਂ ਮੰਗਦੀ। ਪ੍ਰਤਾਪੀ ਨੇ ਆਪਣੀ ਮਾਂ ਦੇ ਪੈਰਾਂ ਨੂੰ ਹੱਥ ਲਾ ਕੇ ਹਾੜੇ ਕੱਢਦਿਆਂ ਤੇ ਰੋ ਰੋ ਕੇ ਤਰਲੇ ਮਿੰਨਤਾਂ ਕਰਦਿਆਂ ਕਿਹਾ, ਮੇਰੀ ਇੱਕ ਗੱਲ ਸੁਣ ਧੀਏ, ਮੈਂ ਤੈਨੂੰ ਜਾਣ ਤੋਂ ਨਹੀਂ ਰੋਕਦੀ, ਪਰ ਮੇਰੀ ਗੁੱਤ ਨਾ ਪਟਾ ਦੀਂ ਕਿਤੇ। ਸਾਡੀ ਇੱਜ਼ਤ ਤੇਰੇ ਹੱਥ ਆ, ਵੇਖੀਂ ਕਿਤੇ ਕੋਈ ਐਸੀ ਵੈਸੀ ਹਰਕਤ ਕਰ ਬੈਠੇ ਜਿਹਦੇ ਨਾਲ ਕਿਸੇ ਨੂੰ ਮਖਾਉਣ ਦਾ ਮੂੰਹ ਵਿਖਾਉਣ ਜੋਗੇ ਨਾ ਰਹੀਏ ਅਸੀਂ। ਮੈਨੂੰ ਤੇਰਾ ਪਿਓ ਜਾਨੋਂ ਮਾਰ ਦੂੰ, ਕੱਲ੍ਹ ਦੇਖ ਹੀ ਲਿਆ ਤੂੰ ਉਹਦੇ ਗੁੱਸੇ ਨੂੰ, ਕਿਵੇਂ ਮੇਰੇ ਮਾਰਨ ਆਉਂਦਾ ਸੀ। ਮੈਂ ਤੇਰੇ ਮੂਹਰੇ ਹੱਥ ਜੋੜਦੀ ਆਂ, ਤੈਨੂੰ ਇਜਾਜ਼ਤ ਦੇਣ ਲੱਗੀ ਆਂ, ਇਹਦਾ ਨਾਜਾਇਜ਼ ਫਾਇਦਾ ਨਾ ਉਠਾਈਂ ਮੇਰੀ ਧੀ। ਨੰਦੋ ਨੇ ਪ੍ਰਤਾਪੀ ਨੂੰ ਸਾਰਾ ਕੁਝ ਸਮਝਾਉਂਦੇ ਹੋਏ ਜਾਣ ਦੀ ਆਗਿਆ ਦੇ ਦਿੱਤੀ, ਪਰ ਅੰਦਰੋਂ ਅੰਦਰੀ ਉਸਦਾ ਦਿਲ ਬਹੁਤ ਡਰ ਰਿਹਾ ਸੀ। ਪਰ ਫਿਰ ਵੀ ਇੱਕ ਮਾਂ ਹੋਣ ਕਰਕੇ ਆਪਣੀ ਧੀ ਦਾ ਦੁੱਖ ਦੇਖ ਨਾ ਸਕੀ। ਭਾਬੀ ਬਣ ਕੇ ਮੈਨੂੰ ਅੱਜ ਹੀ ਸਰਦਾਰ ਮੇਰੇ ਨਾਲ ਮਿਲਾ ਦੇ ਖਾਂ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਣਾ। ਮੇਰੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ ਭਾਬੀਏ, ਮੈਂ ਕੀ ਕਰਾਂ, ਕਿੱਧਰ ਜਾਵਾਂ, ਮੈਨੂੰ ਕੁਝ ਨਹੀਂ ਸਮਝ ਆਉਂਦੀ ਗੀ। ਮੇਰੀ ਮਿੰਨਤ ਆ ਭਾਬੀ ਤੇਰੇ ਅੱਗੇ, ਮੈਨੂੰ ਇੱਕ ਵਾਰ ਉਹਦੇ ਨਾਲ ਮਿਲਾ ਦੇ ਖਾਂ, ਆਖਰੀ ਵਾਰ। ਭੋਲੀ ਦੀ ਹਿੱਕ ਦੇ ਨਾਲ ਲੱਗੀ ਰੋਂਦੀ ਪ੍ਰਤਾਪੀ ਨੇ ਕਿਹਾ। ਪ੍ਰਤਾਪੀ ਤੋਂ ਸਾਰੀ ਗੱਲ ਸੁਣ ਕੇ ਇੱਕ ਵਾਰ ਤਾਂ ਭੋਲੀ ਵੀ ਪਰੇਸ਼ਾਨ ਹੋ ਗਈ ਕਿ ਆਹ ਕੀ ਗੱਲ ਬਣ ਗਈ, ਕੱਲ੍ਹ ਤਾਂ ਇੱਥੋਂ ਚੰਗੇ ਭਲੇ ਹੱਸਦੇ ਖੇਡਦੇ ਗਏ ਸੀ, ਅੱਜ ਕੁੜੀ ਦਾ ਬੁਰਾ ਹਾਲ ਹੋਇਆ ਪਿਆ, ਇਹ ਤਾਂ ਰੋਂਦੀ ਤਾਂ ਨਹੀਂ ਧਰਦੀ, ਕਿਹੜੇ ਔਂਤਰੇ ਦਾ ਬੇੜਾ ਬਹਿ ਗਿਆ। ਪਰ ਦੂਜੇ ਹੀ ਪਲ ਉਹ ਆਪਣੇ ਆਪ ਨੂੰ ਸੰਭਾਲ ਲਿਆ ਤੇ ਪ੍ਰਤਾਪੀ ਨੂੰ ਕਲਾਵੇ ਦੇ ਵਿੱਚ ਲੈ ਕੇ ਹਿੱਕ ਨਾਲ ਲਾ ਕੇ ਦਿਲਾਸਾ ਦਿੰਦੀ, ਚੁੱਪ ਕਰ ਮੇਰੀ ਭੈਣ, ਰੋ ਨਾ, ਮੇਰੇ ਹੁੰਦਿਆਂ ਤੂੰ ਕਿਸੇ ਗੱਲ ਦਾ ਫਿਕਰ ਨਾ ਕਰ।
ਮੇਰੇ ਤੇ ਵਿਸ਼ਵਾਸ ਕਰ, ਮੈਂ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ। ਹੌਸਲਾ ਰੱਖ, ਮੈਂ ਹੁਣਾ ਸੁਣਾ ਮੈਂ ਹੁਣੇ ਹੀ ਸੁਨੇਹਾ ਭੇਜ ਕੇ ਆਉਣੀ ਆ ਤੇ ਬੁਲਾਉਣੀ ਆ ਛੋਟੇ ਵੀਰ ਨੂੰ, ਆਪਣੇ ਦਿਓਰ ਨੂੰ। ਆਪਾਂ ਸਾਰੀ ਗੱਲ ਦੱਸਾਂਗੇ ਉਹਨੂੰ, ਆਪੇ ਕੋਈ ਨਾ ਕੋਈ ਰਾਹ ਕੱਢੂਗਾ ਉਹ। ਬਸ ਹੁਣ ਰੋਣਾ ਨਹੀਂ, ਮੈਂ ਕਰਦੀ ਹਾਂ ਹੁਣੇ ਹੱਲ ਕੋਈ। ਭੋਲੀ ਨੇ ਹੌਂਕੇ ਲੈਂਦੀ ਪ੍ਰਤਾਪੀ ਨੂੰ ਵਰਾਉਂਦਿਆਂ ਕਿਹਾ। ਦਿੰਦੀ ਆ ਦਲਾਸੇ ਭੋਲੀ ਕੁੜੀ ਨੂੰ ਵਰਾਵੇ ਓਏ, ਭੇਜ ਕੇ ਸੁਨੇਹਾ ਭੋਲੀ ਕਾਕੇ ਨੂੰ ਬੁਲਾਉਂਦੀ ਐ। ਕੰਡ ਨੂੰ ਪਲੋਸ ਨਾਲ ਹਿੱਕ ਨਾਲ ਲਾਵੇ ਭੋਲੀ, ਦਿਲਗੀਰ ਹੋਈ ਕੁੜੀ ਮਨ ਨੂੰ ਟਿਕਾਉਂਦੀ ਐ। ਕਰਕੇ ਵਿਉਂਤ ਭੋਲੀ ਸੁਨੇਹਾ ਭੇਜੇ ਸੁੱਖ ਜੌਲਾ, ਸ਼ਾਮ ਤੱਕ ਲੋਪੋ ਵਿੱਚ ਕਾਕਾ ਸਦਵਾਉਂਦੀ ਆ। ਹੱਥ ਜੋੜ ਰੱਬ ਅੱਗੇ ਕਰੇ ਅਰਦਾਸ ਕੁੜੀ, ਨੱਡੀ ਤਾਈਂ ਭੋਲੀ ਹੁਣ ਕਾਕੇ ਨੂੰ ਮਿਲਾਉਂਦੀ ਆ। ਸੁਨੇਹਾ ਮਿਲਦਾ ਹੀ ਕਾਕਾ ਘੋੜੀ ਤੇ ਚੜ੍ਹ ਲੋਪੋ ਦੇ ਰਾਹ ਪੈ ਜਾਂਦਾ। ਉਹਨੂੰ ਬਹੁਤ ਫਿਕਰ ਹੁੰਦਾ, ਪਤਾ ਨਹੀਂ ਕੀ ਗੱਲ ਹੋ ਗਈ ਜਿਹੜਾ ਭੋਲੀ ਨੇ ਇੰਨੀ ਜਲਦੀ ਬੁਲਾਇਆ। ਕਾਕੇ ਦੀ ਘੋੜੀ ਹਵਾ ਨਾਲ ਗੱਲਾਂ ਕਰਦੀ ਕਾਕੇ ਦੀਆਂ ਸੋਚਾਂ ਨਾਲੋਂ ਵੀ ਤੇਜ਼ ਪਲਕ ਝਪਕਦਿਆਂ ਗੁੱਜਰਾਂ ਦੇ ਬਾਰ ਮੂਹਰੇ ਆ ਖੜ੍ਹੀ। ਕਾਕਾ ਅੰਦਰ ਗਿਆ ਤਾਂ ਪ੍ਰਤਾਪੀ ਨੂੰ ਭੋਲੀ ਦੇ ਗਲ ਨਾਲ ਲੱਗਿਆ ਰੋਂਦੀ ਵੇਖ ਕੇ ਬਹੁਤ ਪਰੇਸ਼ਾਨ ਹੋਇਆ। ਪ੍ਰਤਾਪੀ ਰੋਂਦੀ ਰੋਂਦੀ ਭੱਜ ਕੇ ਕਾਕੇ ਦੇ ਗਲ ਨੂੰ ਚਿੰਬੜ ਗਈ। ਭਾਬੀ, ਕੀ ਗੱਲ ਹੋ ਗਈ ਇਹਨੂੰ? ਕਿਸੇ ਨੇ ਕੁਝ ਕਿਹਾ ਤਾਂ ਦੱਸ ਮੈਨੂੰ, ਮੈਂ ਤਾਂ ਡੱਕਰੇ ਕਰ ਦੂੰ ਸਾਲਿਆਂ ਦੇ ਜਿਹਨੇ ਵੀ ਇਹਦੇ ਵੱਲ ਅੱਖ ਚੱਕ ਕੇ ਵੇਖਿਆ। ਗੁੱਸੇ 'ਚ ਦੰਦੀਆਂ ਪੀਂਹਦੇ ਕਾਕੇ ਨੇ ਭੋਲੀ ਨੂੰ ਪੁੱਛਿਆ। ਬਣਿਆ ਨਵਾਬ ਫਿਰੇ, ਤੈਨੂੰ ਨਾ ਫਿਕਰ ਭੋਰਾ, ਤੇਰੇ ਵਿਛੋੜੇ ਵਿੱਚ ਤੜਪੇ ਰਕਾਨ ਵੇ। ਤੇਰੀਆਂ ਵੇ ਝੋਰਿਆਂ ਨੇ ਰੰਗ ਨੂੰ ਕਫੂਰ ਕੀਤਾ, ਦਗਦੀ ਸੀ ਕੁੜੀ ਜਿਉਂ ਕੱਚ ਦਾ ਸਮਾਨ ਵੇ। ਰੋਂਦੀ ਨੂੰ ਵਰਾਵੇ ਕੌਣ, ਸੁੱਜੀਆਂ ਨੇ ਗੰਨਾਈਆਂ, ਬੁਰਾ ਹਾਲ ਹੋਇਆ ਜੋ ਸੀ ਅੱਥਰੀ ਰਕਾਨ ਵੇ। ਸੁੱਖ ਜੌਲਾ ਬਚਦੀ ਨਾ ਤੇਰੇ ਵਿੱਚ ਜਾਨ ਇਹਦੀ, ਗੱਲ ਸੁਣ ਮੇਰੀ ਜਰਾ ਤੂੰ ਕਰਕੇ ਧਿਆਨ ਵੇ। ਭੋਲੀ ਨੇ ਕਾਕੇ ਨੂੰ ਖਰੀਆਂ ਖਰੀਆਂ ਸੁਣਾਈਆਂ ਕਿ ਸਾਰਾ ਦਿਨ ਮਰਨ ਮਾਰਨ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ ਹੁੰਦੀ ਆਦਮੀਆਂ ਕੋਲੇ। ਪਹਿਲਾਂ ਗੱਲ ਨੂੰ ਸੁਣ ਤਾਂ ਲੈ, ਕੁੜੀ ਦਾ ਬੁਰਾ ਹਾਲ ਹੋਇਆ ਪਿਆ ਰੋਂਦੀ ਦਾ, ਤੂੰ ਸਾਰਾ ਦਿਨ ਨਵਾਬ ਬਣਿਆ ਫਿਰਦਾ ਰਹਿਣਾ ਏ। ਤੇਰਾ ਵੀ ਕੁਝ ਫਰਜ਼ ਬਣਦਾ ਹੈ। ਕੁੜੀ ਤਾਂ ਤੇਰੀਆਂ ਫਿਕਰੀਆਂ 'ਚ ਸੁੱਕ ਕੇ ਤਵੀਤ ਬਣ ਗਈ ਐ, ਤੈਨੂੰ ਇਹਦਾ ਕੋਈ ਫਿਕਰ ਨਹੀਂ ਆ। ਤੂੰ ਇਹਨੂੰ ਪਿਆਰ ਕਰਦਾ ਵੀ ਕਿ ਨਹੀਂ ਮੈਨੂੰ ਨਹੀਂ ਪਤਾ, ਪਰ ਇਹ ਸਾਰਾ ਦਿਨ ਪਾਗਲਾਂ ਵਾਂਗੂ ਬਸ ਤੇਰਾ ਹੀ ਨਾਂ ਜਪਦੀ ਰਹਿੰਦੀ ਹੈ। ਇਹਨੂੰ ਹੋਰ ਕਿਸੇ ਨੇ ਕੁਝ ਨਹੀਂ ਕਿਹਾ, ਇਹਦੇ ਪਿਓ ਨੂੰ ਸਾਰਾ ਕੁਝ ਪਤਾ ਲੱਗ ਗਿਆ।
ਉਹਨੇ ਇਹਦਾ ਘਰੋਂ ਨਿਕਲਣਾ ਬੰਦ ਕਰਤਾ। ਆਪ ਇਹਦੇ ਲਈ ਮੁੰਡਾ ਵੇਖਣ ਗਿਆ ਹੋਇਆ। ਜਿੱਥੇ ਕਿਤੇ ਵੀ ਕੋਈ ਚੰਗਾ ਮਾੜਾ ਘਰ ਲੱਭਿਆ, ਉਹਨੇ ਇਹਦਾ ਰਿਸ਼ਤਾ ਕਰ ਦੇਣਾ। ਉਹ ਇਹਦੇ ਨਾਲ ਬਹੁਤ ਗੁੱਸੇ ਆ ਤੇ ਜਲਦੀ ਤੋਂ ਜਲਦੀ ਇਹਦਾ ਵਿਆਹ ਕਰ ਦੇਣਾ ਚਾਹੁੰਦਾ ਹੈ। ਹੁਣ ਤੂੰ ਆਪਣਾ ਪੜ੍ਹਿਆ ਲਿਖਿਆ ਵਿਚਾਰ ਲੈ ਵੀ ਕੀ ਕਰਨਾ ਹੈ। ਭੋਲੀ ਗੁੱਸੇ 'ਚ ਬੋਲੀ ਜਾ ਰਹੀ ਸੀ। ਦੁਸ਼ਮਣ ਪ੍ਰੇਮੀਆਂ ਦਾ ਮਾੜਾ ਵੇ ਜ਼ਮਾਨਾ ਸਾਰਾ, ਨਜ਼ਰ ਕਿਸੇ ਲਾਈ ਤੁਹਾਡੇ ਸੱਚੇ ਪਿਆਰ ਨੂੰ। ਵਾਅਦਾ ਤੂੰ ਨਿਭਾਈਂ ਜੱਟਾ, ਪਿੱਠ ਨਾ ਵਿਖਾਈਂ, ਨਾ ਅੱਧ ਵਿਚਕਾਰ ਛੱਡੀਂ ਸੋਹਣੀ ਮੁਟਿਆਰ ਨੂੰ। ਅੱਖਾਂ 'ਚ ਘਸੁੰਨ ਦੇ ਕੇ ਰੋਏਂਗਾ ਤੂੰ ਭੁੱਬਾਂ ਮਾਰ, ਲੈ ਜੂਗਾ ਵਿਆਹ ਕੇ ਕੋਈ ਕੁੜੀ ਸ਼ਾਨਦਾਰ ਨੂੰ। ਨਿਕਲੂ ਜਲੂਸ ਤੇਰੀ ਠੁੱਕ ਵਾਲਾ ਸੁੱਖ ਜੋਲਾ, ਕਿਸੇ ਹਾਲ ਪੁੱਛਣਾ ਨਾ ਤੈਨੂੰ ਵੱਡੇ ਜੈਲਦਾਰ ਨੂੰ। ਪਿਆਰ ਕਰਨਾ ਬਹੁਤ ਆਸਾਨ ਆ, ਪਰ ਪਿਆਰ ਨਿਭਾਉਣਾ ਬਹੁਤ ਮੁਸ਼ਕਿਲ ਆ। ਇਹ ਸਾਰਾ ਜ਼ਮਾਨਾ ਮੁੱਢ ਤੋਂ ਹੀ ਪ੍ਰੇਮੀਆਂ ਦਾ ਦੁਸ਼ਮਣ ਰਿਹਾ ਹੈ। ਇੱਥੇ ਸੱਚਾ ਪਿਆਰ ਕਰਨ ਵਾਲਿਆਂ ਨੂੰ ਹਮੇਸ਼ਾ ਸੂਲੀਆਂ 'ਤੇ ਟੰਗਿਆ ਜਾਂਦਾ ਹੈ, ਪਰ ਆਸ਼ਿਕ ਕਦੇ ਵੀ ਇਸ ਜ਼ਮਾਨੇ ਦੇ ਜ਼ਾਲਮੋ ਸਿਤਮ ਤੋਂ ਨਹੀਂ ਡਰੇ। ਆਪਣੇ ਪਿਆਰੇ ਦੇ ਪਿਆਰ ਨੂੰ ਪਾਉਣ ਅਤੇ ਸੱਚੇ ਪਿਆਰ ਦੇ ਮਘਦੇ ਦੀਵੇ ਨੂੰ ਆਪਣੇ ਖੂਨ ਵਿੱਚ ਰੌਸ਼ਨ ਕਰਦੇ ਰਹੇ ਆ। ਤੂੰ ਜਿਹੜਾ ਨਵਾਬ ਬਣਿਆ ਫਿਰਦਾ ਹੈ ਨਾ, ਤੈਨੂੰ ਉਦੋਂ ਪਤਾ ਲੱਗਣਾ ਜਦੋਂ ਇਹਨੂੰ ਹੋਰ ਕੋਈ ਵਿਆਹ ਕੇ ਲੈ ਗਿਆ। ਫਿਰ ਅੱਖਾਂ 'ਚ ਘਸੁੰਨ ਦੇ ਕੇ ਰੋਇਆ ਕਰੇਂਗਾ ਬੈਠਾ ਇਹਨੂੰ ਯਾਦ ਕਰਕੇ। ਫਿਰ ਤੇਰੀ ਕੀ ਇੱਜ਼ਤ ਰਹੂਗੀ ਵੱਡੇ ਜੈਲਦਾਰਾਂ ਦੀ, ਜਦੋਂ ਕੁੜੀ ਨਾਲ ਕੀਤੇ ਵਾਅਦਿਆਂ 'ਤੇ ਪੂਰਾ ਨਾ ਉਤਰ ਗਿਆ। ਮੇਰੀ ਇੱਕ ਗੱਲ ਸੁਣ ਲੈ ਤੂੰ ਸਰਦਾਰਾ, ਇਸ ਵਕਤ ਇਹਨੂੰ ਤੇਰੀ ਸਭ ਤੋਂ ਜ਼ਿਆਦਾ ਜ਼ਰੂਰਤ ਆ। ਦੇਖੀਂ ਕਿਤੇ ਪਿੱਠ ਨਾ ਵਿਖਾ ਜੀਂ। ਕੁੜੀ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਆਪਦੇ ਮਾਂ ਪਿਓ ਨੂੰ ਮਨਾਉਣ ਵਾਸਤੇ, ਤੇ ਮਾਂ ਨੂੰ ਤਾਂ ਮਨਾ ਵੀ ਲਿਆ ਸੀ, ਪਰ ਪਿਓ ਨਹੀਂ ਮੰਨਿਆ। ਹੁਣ ਤੇਰੀ ਪਰਖ ਦੀ ਘੜੀ ਆ। ਆਪਣੇ ਕੀਤੇ ਵਾਅਦਿਆਂ ਨੂੰ ਵਫਾ ਕਰ ਤੇ ਕੁੜੀ ਨੂੰ ਇਸ ਮਝਧਾਰ ਚੋਂ ਕੱਢ ਤੇ ਆਪਣੇ ਸੱਚੇ ਪਿਆਰ ਨੂੰ ਸਾਬਤ ਕਰਕੇ ਦਿਖਾ। ਦੇਖੀਂ ਕਿਤੇ ਲਾਜ ਨਾ ਲਵਾ ਦੀਂ ਆਸਾਂ ਦੇ ਉੱਚੇ ਸੁੱਚੇ ਰੁਤਬੇ ਨੂੰ। ਵਾਅਦਿਆਂ ਤੋਂ ਮੂੰਹ ਫੇਰ ਅਤੇ ਪਿੱਠ ਦਿਖਾ ਕੇ ਭੋਲੀ ਨੇ ਸਰਦਾਰ ਨੂੰ ਤਾਅਨੇ ਮਾਰਦਿਆਂ ਆਖਿਆ। ਕਾਕਾ ਪਰਤਾਪੀ ਦੇ ਕੁਮਲਾਏ ਚਿਹਰੇ ਨੂੰ ਵੇਖ ਕੇ ਭੋਲੀ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਇਹਨੂੰ ਸੱਚੇ ਦਿਲੋਂ ਪਿਆਰ ਕਰਦਾ ਤੇ ਮੈਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਆਂਚ ਨਹੀਂ ਆਉਣ ਦਿੰਦਾ। ਤੂੰ ਕਿਸੇ ਵੀ ਗੱਲ ਦਾ ਫਿਕਰ ਨਾ ਕਰ ਭਾਬੀਏ, ਮੇਰੀ ਗੱਲ ਦਾ ਵਿਸ਼ਵਾਸ ਕਰ। ਮੈਂ ਜਾਨ ਵਾਰ ਕੇ ਵੀ ਇਹਦੀ ਹਿਫਾਜ਼ਤ ਕਰਾਂਗਾ। ਮੈਨੂੰ ਆਪਣੇ ਕੀਤੇ ਹੋਏ ਸਾਰੇ ਵਾਅਦੇ ਯਾਦ ਆ। ਮੈਂ ਆਪਣੀ ਪ੍ਰਤਾਪ ਕੌਰ ਤੋਂ ਬਿਨਾਂ ਜਿਉਣ ਦੀ ਸੋਚ ਵੀ ਨਹੀਂ ਸਕਦਾ। ਇਹਦੇ ਲਈ ਮੈਂ ਸਭ ਹਵੇਲੀਆਂ ਜੈਲਦਾਰਾਂ ਨੂੰ ਠੋਕਰ ਮਾਰ ਸਕਦਾ। ਕਾਕੇ ਨੇ ਹਿੱਕ ਥਾਪੜਦਿਆਂ ਭੋਲੀ ਨੂੰ ਆਖਿਆ।